ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਹਰ ਪ੍ਰਭ ਕੀ ਜੋ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ। ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ, ਨਮੋ ਮਾਤਾ ਸਹਿਦੇਵਾਂ ਸਿੰਘੋ ਸ਼ਹੀਦੋ। ਗੁਰਮੁਖ ਪਿਆਰਿਆਂ ਨੂੰ, ਗੁਰੂ ਕੇ ਪਿਆਰਿਆਂ ਨੂੰ, ਗੁਰੂ ਕੀ ਸਾਧ ਸੰਗਤ ਨੂੰ ਗੁਰੂ ਦੀ ਗੱਲ ਸੁਣਨੀ, ਗੁਰੂ ਦੀ ਗੱਲ ਬੋਲਣੀ ਚੰਗੀ ਲੱਗਦੀ ਹੈ। ਸੁਣਨ ਵਾਲੇ ਦਾ ਵੀ ਭਲਾ ਹੈ ਤੇ ਸੁਣਾਉਣ ਵਾਲੇ ਦਾ ਵੀ ਭਲਾ ਹੈ। ਮਹਾਰਾਜ ਕਹਿੰਦੇ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਤੇ ਜੇ ਆਪਾਂ ਨੇ ਮਨ ਪਰਚਾਉਣਾ ਨਾ, ਤਾਂ ਸ਼ਬਦ ਨਾਲ ਪਰਚਾਓ। ਤੁਸੀਂ ਜਿਹੜੀ ਵੀ ਚੀਜ਼ ਰੋਜ਼ ਮਨ ਨੂੰ ਦੇਣ ਲੱਗ ਜਾਓਗੇ, ਮਨ ਉਹੀ ਚੀਜ਼ ਤੇ ਲੱਗ ਜਾਂਦਾ ਹੈ। ਜਿਵੇਂ ਸਰੀਰ ਨਸ਼ੇ ਤੇ ਲੱਗ ਜਾਂਦਾ ਨਾ, ਕੋਈ ਇੱਕੋ ਵਾਰ ਨਸ਼ੇ ਤੇ ਨਹੀਂ ਲੱਗਦਾ, ਹੌਲੀ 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 ਲੱਗਦਾ। ਇੱਕੋ ਵਾਰ 'ਚ ਕੋਈ ਚੋਰ ਨਹੀਂ ਬਣਦਾ। ਵੱਡਾ ਚੋਰ ਬਣਨ ਲੱਗੇ 20 ਸਾਲ ਲੱਗਦੇ ਨੇ, 10 ਸਾਲ ਲੱਗਦੇ ਨੇ। ਹੌਲੀ ਹੌਲੀ ਛੋਟੀਆਂ ਚੀਜ਼ਾਂ ਤੋਂ, ਪੈਨ, ਕਾਪੀ, ਪੈਨਸਲ, 10 ਰੁਪਏ, 20 ਰੁਪਏ ਚੱਕ ਲਏ, ਕਦੇ ਕੁਛ, ਫਿਰ ਹੌਲੀ ਹੌਲੀ ਮੋਟਰਸਾਈਕਲ, ਫਿਰ ਗੱਡੀਆਂ, ਫਿਰ ਬਹੁਤ ਕੁਛ ਚੋਰੀਆਂ ਕਰਨ ਲੱਗ ਜਾਂਦਾ ਹੈ। ਇਸ ਤਰ੍ਹਾਂ ਕੋਈ ਇੱਕੋ ਦਮ ਭਗਤ ਨਹੀਂ ਬਣ ਜਾਂਦਾ। ਪਹਿਲਾਂ ਗੁਰੂ ਦੀਆਂ ਗੱਲਾਂ ਸੁਣਦਾ ਹੈ, ਪ੍ਰੇਰਿਤ ਹੁੰਦਾ ਹੈ, ਗੁਰੂ ਕੀ ਸੰਗਤ ਵਿੱਚ ਜਾਣ ਲੱਗ ਜਾਂਦਾ ਹੈ। ਕਦੇ 1 ਮਿੰਟ ਨਾਮ ਜਪਦਾ, ਕਦੇ 10 ਮਿੰਟ ਜਪਦਾ ਹੈ, ਫਿਰ ਉਹਨੂੰ ਰੀਝ ਆਉਂਦੀ ਹੈ ਕਿ ਮੈਂ ਸਾਰੀ ਸਾਰੀ ਰਾਤ ਨਾਮ ਜਪਾਂ। ਇਸ ਤਰ੍ਹਾਂ ਕਦੇ ਉਦਾਸੀ ਵੀ ਆਉਂਦੀ ਹੈ ਸਿਮਰਨ 'ਚ। ਸੋ ਇਸ ਤਰ੍ਹਾਂ ਕਰਕੇ ਜਿਨ੍ਹਾਂ ਨੂੰ ਗੁਰੂ ਕੀਆਂ ਗੱਲਾਂ, ਗੁਰੂ ਕੀਆਂ ਬਾਤਾਂ, ਗੁਰੂ ਦੀ ਕਥਾ ਸੋਹਣੀ ਲੱਗਦੀ ਹੈ ਨਾ, ਗੁਰੂ ਉਹ ਤੇ ਖੁਸ਼ ਹੈ ਬਸ, ਕਿ ਉਹਦਾ ਮਨ ਹੈ ਜਿਹੜਾ, ਉਹ ਮਨ ਕੈਚ ਕਰਨ ਲੱਗ ਪਿਆ, ਉਹਦੀ ਮਨ ਦੀ ਖੁਰਾਕ ਬਣ ਗਈ। ਪਰਮੇਸ਼ਰ ਉਹ ਤੇ ਦਇਆਲ ਹੈ। ਸੋ ਭਾਗ ਜਾਗੇ ਕੀ ਇਹ ਨਿਸ਼ਾਨੀ, ਮੀਠੀ ਲਾਗੈ ਹਰ ਕੀ ਬਾਣੀ। ਸੋ ਆਪਾਂ ਗੱਲ ਕਰਦੇ ਹਾਂ ਅੱਜ ਆਪਾਂ ਕਿ ਗੁਰੂ ਸਾਡੇ ਤੇ ਖੁਸ਼ ਹੈ, ਕਿੰਨਾ ਖੁਸ਼ ਹੈ, ਇਹ ਸਾਨੂੰ ਕਿਵੇਂ ਪਤਾ ਲੱਗੇ। ਸੋ ਸੰਗਤ ਜੀ, ਜੇ ਆਪਣੇ ਕੋਲੇ ਜਿਸ ਨੂੰ ਆਪਾਂ ਪ੍ਰੇਮ ਕਰਦੇ ਹਾਂ ਉਹ ਆਪ ਨਾ ਹੋਵੇ, ਤਾਂ ਉਹਦੀਆਂ ਆਪਣੇ ਕੋਲ ਨਿਸ਼ਾਨੀਆਂ ਹੋਣ ਜਾਂ ਨਿਸ਼ਾਨੀ ਮਿਲ ਜਾਵੇ। ਜਿਵੇਂ ਕਿਸੇ ਦਾ ਪਰਦੇਸੀ ਪੁੱਤਰ ਹੈ, ਪੁਰਾਣੇ ਜ਼ਮਾਨੇ ਵਿੱਚ ਪਹਿਲਾਂ ਚਿੱਠੀਆਂ ਪਾਉਂਦੇ ਹੁੰਦੇ, ਉਹ ਚਿੱਠੀਆਂ ਨੂੰ ਸਾਂਭ ਸਾਂਭ ਕੇ ਰੱਖਦੇ ਕਿ ਮੇਰੇ ਪੁੱਤਰ ਦੀ ਚਿੱਠੀ ਹੈ, ਮੇਰੀ ਧੀ ਦੀ ਚਿੱਠੀ ਹੈ, ਮੇਰੇ ਮਿੱਤਰ ਪਿਆਰੇ ਦੀ ਚਿੱਠੀ ਹੈ, ਮੇਰੇ ਪਤੀ ਦੀ ਚਿੱਠੀ ਹੈ। ਉਹ ਚਿੱਠੀਆਂ ਵਿੱਚ ਉਹ ਦਿਖਦਾ, ਮਨ ਨੂੰ ਸਕੂਨ ਮਿਲਦਾ। ਇਸ ਤਰ੍ਹਾਂ ਕੁਛ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਸਾਨੂੰ ਸਕੂਨ ਮਿਲਦਾ ਹੈ। ਉਹਨਾਂ ਵਿੱਚ ਨਿਸ਼ਾਨੀਆਂ ਵਿੱਚ ਆਪ ਆਪਣਾ ਪ੍ਰੀਤਮ ਪਿਆਰਾ ਹੁੰਦਾ ਹੈ। ਸੋ ਜੇ ਆਪਾਂ ਹੁਣ ਸਿਮਰਨ ਕਰਦੇ ਹਾਂ, ਭਜਨ ਕਰਦੇ ਹਾਂ, ਤੇ ਆਪਾਂ ਨੂੰ ਕਿਵੇਂ ਪਤਾ ਲੱਗੇ ਕਿ ਗੁਰੂ ਮੇਰੇ ਭਜਨ ਤੇ ਸਿਮਰਨ ਤੇ ਖੁਸ਼ ਹੈ? ਜੇ ਤੁਸੀਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੁਸ਼ੀ ਲੈਣੀ ਹੈ ਨਾ, ਤੁਸੀਂ ਯਕੀਨ ਕਰ ਲਓ ਪੂਰਾ, ਇਹ ਗੱਲ ਮੈਂ ਲੱਖ ਪਰਸੈਂਟ ਪੂਰੇ ਯਕੀਨ ਨਾਲ ਕਹਿਣਾ, ਇਹ ਗੱਲ ਹੋਵੇਗੀ। ਜੇ ਤੁਸੀਂ ਗੁਰੂ ਦੀ ਖੁਸ਼ੀ ਪ੍ਰਾਪਤ ਕਰਨੀ ਹੈ, ਤੁਸੀਂ ਇਦਾਂ ਕਰੋ, ਜੇ ਦਸਵੇਂ ਪਾਤਸ਼ਾਹ ਮਹਾਰਾਜ ਦੀ ਖੁਸ਼ੀ ਲੈਣੀ ਹੈ ਨਾ, ਤੁਸੀਂ ਆਹ ਸ਼ਬਦ ਸ਼ੁਰੂ ਕਰ ਦਿਓ ਦਸਵੇਂ ਪਾਤਸ਼ਾਹ ਦਾ, ਗੋਬਿੰਦੇ ਮੁਕੰਦੇ ਉਦਾਰੇ ਪਾਰੇ ਹਰੀਆਂ ਕਰੀਆਂ ਨਾਮੇ ਕਮ, ਜਾਪ ਸਾਹਿਬ ਦੇ ਵਿੱਚ ਇੱਕ ਓੰਕਾਰ ਸ੍ਰੀ ਵਾਹਿਗੁਰੂ ਫਤਿਹ ਤਾ ਪ੍ਰਸਾਦ ਚਾਤਰੀ ਛੰਦ, ਗੋਬਿੰਦੇ ਮੁਕੰਦੇ ਉਦਾਰੇ ਪਾਰੇ ਹਰੀਆਂ ਕਰੀਆਂ ਨਾਮੇ ਕਾਮੇ। ਇਹ ਤੁਸੀਂ ਨਾ ਪੰਜ ਸੱਤ ਮਾਲਾ ਰੋਜ਼ ਫੇਰ ਲਿਆ ਕਰੋ। ਵੈਸੇ ਤਾਂ ਇਹ ਬਹੁਤ ਫੇਰਨੀਆਂ ਚਾਹੀਦੀਆਂ ਨੇ, ਪਰ ਤੁਸੀਂ 11 ਕੁ ਮਾਲਾ ਰੋਜ਼ ਫੇਰਨ ਲੱਗ ਜਾਓ। ਜੇ 21ਵੇਂ ਦਿਨ ਤੁਹਾਡੇ ਕੋਲੇ ਮਹਾਰਾਜ ਦੀ ਕਿਰਪਾ ਨਾ ਆਈ ਤਾਂ ਮੈਨੂੰ ਕਹਿ ਦਿਓ ਤੁਸੀਂ। ਇਹ ਮੈਂ ਆਪਦੇ ਕੋਲ ਨਹੀਂ ਕਹਿ ਰਿਹਾ, ਇਹ ਗੁਰੂ ਤੇ ਮਾਣ ਹੈ, ਆਪਦੇ ਤੇ ਮਾਣ ਨਹੀਂ, ਗੁਰੂ ਤੇ ਮਾਣ ਹੁੰਦਾ ਹੈ। ਜਿਵੇਂ ਕਿਸੇ ਔਰਤ ਨੂੰ ਉਹਦੇ ਪੇਕਿਆਂ ਤੇ ਮਾਣ ਹੁੰਦਾ ਨਾ ਕਿ ਮੇਰੇ ਪੇਕੇ ਬਹੁਤ ਵੱਡੇ ਨੇ, ਹਨਾ। ਕਈਆਂ ਨੂੰ ਜ਼ਮੀਨ ਜਾਇਦਾਦ ਤੇ ਮਾਣ ਹੁੰਦਾ ਹੈ, ਧਨ ਤੇ ਦੌਲਤ ਤੇ ਮਾਣ ਹੁੰਦਾ, ਕਈਆਂ ਨੂੰ ਆਪਦੇ ਚੰਗੀ ਔਲਾਦ ਤੇ ਮਾਣ ਹੁੰਦਾ ਹੈ, ਕਈਆਂ ਨੂੰ ਆਪਦੀ ਪਾਰਟੀ ਤੇ ਮਾਣ ਹੁੰਦਾ ਹੈ। ਇਸ ਤਰ੍ਹਾਂ ਗੁਰਸਿੱਖਾਂ ਨੂੰ ਆਪਦੇ ਗੁਰੂ ਤੇ ਮਾਣ ਹੋਣਾ ਚਾਹੀਦਾ ਹੈ। ਇਹ ਹੰਕਾਰ ਨਹੀਂ ਹੁੰਦਾ, ਇਹ ਗੁਰੂ ਨੂੰ ਵੱਡਾ ਸਮਝਦਾ ਹੁੰਦਾ, ਹੌਸਲਾ ਹੁੰਦਾ, ਇਹ ਚੜ੍ਹਦੀ ਕਲਾ ਹੁੰਦੀ। ਹੰਕਾਰ ਉਹ ਹੁੰਦਾ ਜਿਹੜਾ ਆਪਾਂ ਕਿਸੇ ਦਾ ਮਨ ਦੁਖੀ ਕਰੀਏ। ਜਿੱਥੇ ਮਨ ਦੁਖੀ ਨਹੀਂ ਹੁੰਦਾ, ਵਧੀਆ ਚੜ੍ਹਦੀ ਕਲਾ ਹੈ, ਉਹ ਹੰਕਾਰ ਤੋਂ ਬਹੁਤ ਦੂਰ ਹੁੰਦੀ ਹੈ ਗੱਲ। ਸੋ ਮਾਣ ਹੈ ਗੁਰੂ ਤੇ। 21 ਦਿਨ ਤੁਸੀਂ 11 11 ਮਾਲਾ ਚਾਤਰੀ ਛੰਦ ਦੀਆਂ ਕਰ ਲਓ, 21 ਦਿਨਾਂ ਦੇ ਵਿੱਚ 22ਵੇਂ ਦਿਨ ਕਹਿ ਲਓ ਤੁਹਾਡੇ ਕੋਲੇ ਗੁਰੂ ਦੀ ਕਿਰਪਾ ਦੀ ਨਿਸ਼ਾਨੀ ਆ ਜੂ ਕਿ ਤੁਹਾਨੂੰ ਨਾ ਬਾਜ ਹੈ ਜਿਹੜਾ ਬਾਜ ਦਸਵੇਂ ਪਾਤਸ਼ਾਹ ਦਾ, ਤੁਹਾਨੂੰ ਬਾਜ ਟੱਕਰਨ ਲੱਗ ਜੂਗਾ, ਬਾਜ ਤੁਹਾਨੂੰ ਦਿਖਣ ਲੱਗ ਜੂਗਾ, ਬਾਜ ਦੇ ਦਰਸ਼ਨ ਹੋਣ ਲੱਗ ਜਾਣਗੇ।
ਤੁਸੀਂ ਇਹ ਨਾ ਕਹੋ ਕਿ ਪਸ਼ੂ ਪੰਛੀਆਂ ਦੇ ਵਿੱਚ ਕੀ ਹੁੰਦਾ ਹੈ, ਵੀ ਇਹ ਤਾਂ ਐਵੇਂ ਹੀ, ਨਾ ਨਾ ਨਾ, ਐ ਨਹੀਂ। ਤੁਹਾਡੇ ਘਰੇ ਆਉਣ ਲੱਗ ਜੂ ਆਵਾਜ਼। ਜਦ ਤੁਸੀਂ ਖੇਤ ਨੂੰ ਜਾਓਗੇ, ਖੇਤ ਵਿੱਚ ਆਵਾਜ਼ ਮਿਲਣ ਲੱਗ ਜੂ, ਕਦੇ ਉੱਤੋਂ ਦੀ ਲੰਘ ਗਿਆ, ਕਦੇ ਸਾਹਮਣੇ ਦਿਖ ਗਿਆ, ਕਦੇ ਕਿਸੇ ਤਰ੍ਹਾਂ ਤੁਹਾਨੂੰ ਆਵਾਜ਼, ਤੁਸੀਂ ਕਹੋਗੇ ਵੀ ਇੰਨੀ ਉਮਰ ਬੀਤ ਗਈ, ਬਾਜ ਆਉਂਦਾ ਨਹੀਂ ਸੀ, ਹੁਣ ਕਿਵੇਂ ਬਾਜ ਆਉਣ ਲੱਗ ਪਿਆ। ਇਹ ਗੁਰੂ ਦਾ ਭੇਜਿਆ ਹੁੰਦਾ, ਜਾਂ ਮੇਰੇ ਗੁਰੂ ਮੇਰੇ ਸਿੱਖ ਨੂੰ, ਮੇਰੇ ਪਿਆਰੇ ਨੂੰ ਦਰਸ਼ਨ ਦੇ ਕੇ ਆ, ਉਹਦੇ ਵਿੱਚ ਗੁਰੂ ਦਾ ਵਾਸਾ ਹੁੰਦਾ। ਉਦੋਂ ਜਿਹੜੀਆਂ ਸਾਰੀਆਂ ਸ਼ਕਤੀਆਂ ਹੁੰਦੀਆਂ ਨੇ ਨਾ, ਇਹਨਾਂ ਦੀ ਅਲੱਗ-ਅਲੱਗ ਸਵਾਰੀ ਵੀ ਹੁੰਦੀ ਹੈ। ਕਿਸੇ ਨੂੰ ਕੋਈ ਪੰਛੀ ਪਿਆਰਾ ਹੈ, ਜਿਵੇਂ ਨਾਮਦੇਵ ਜੀ ਕਹਿੰਦੇ ਨੇ। ਹੁਣ ਤੁਸੀਂ ਐਂ ਦੇਖ ਲਓ ਵੀ ਹਰ ਇੱਕ ਚੀਜ਼ ਦੀ ਬਹੁਤ ਤਾਂ ਇਹ ਚੀਜ਼ ਤੇ ਬਹੁਤ ਜ਼ਿਆਦਾ ਮਜ਼ਾਕ ਕਰਦੇ ਨੇ ਕਿ ਗਣੇਸ਼ ਦੀ ਸਵਾਰੀ ਚੂਹਾ ਕਿਵੇਂ ਹੋ ਜਾਊਗਾ, ਵੀ ਚੂਹੇ ਦੇ ਉੱਤੇ ਗਣੇਸ਼ ਬੈਠ ਗਿਆ, ਉਹਦਾ ਪੀਚਰਾ ਨਿਕਲ ਜਾਊਗਾ, ਉਹਦਾ ਮਲੀਆ ਮੇਟ ਹੋ ਜਾਊਗਾ। ਸੰਗਤ ਜੀ, ਇਹ ਸੂਖਮ ਰੂਹਾਂ ਹੁੰਦੀਆਂ ਨੇ, ਇਹਦੇ 'ਚ ਭਾਰ ਨਹੀਂ ਹੁੰਦਾ ਹੈਗਾ। ਇਹ ਆਕਾਸ਼ 'ਚ ਉੱਡਣ ਵਾਲੀ ਰੂਹਾਂ ਹੁੰਦੀਆਂ ਨੇ। ਹਾਂ, ਤੇ ਕਿਸੇ ਦੀ ਮੋਰ ਦੀ ਸਵਾਰੀ ਹੈ, ਕਿਸੇ ਦੀ ਕਿਸੇ ਚੀਜ਼ ਦੀ, ਕੋਈ ਸ਼ੇਰ ਦੀ, ਜਿਵੇਂ ਚੰਡੀ ਸ਼ੇਰ ਦੀ ਸਵਾਰੀ ਕਰਦੀ ਹੈ, ਕੋਈ ਕਿਸੇ ਚੀਜ਼ ਦੀ ਸਵਾਰੀ ਕਰਦਾ। ਇਹ ਆਪਣੀ ਮੌਜ ਹੁੰਦੀ ਹੈ ਇਹਨਾਂ ਦੀ ਰੂਹਾਂ ਦੀ। ਜਿਵੇਂ ਇਹ ਇਸ ਸਵਾਰੀ ਦੇ ਉੱਤੇ ਵੀ ਕਿਸੇ ਪੰਛੀ ਦੀ ਸਵਾਰੀ ਕਰਨੀ, ਕਿਸੇ ਪਸ਼ੂ ਦੀ ਸਵਾਰੀ ਕਰਨੀ, ਇਹ ਤੇ ਗੁਰਬਾਣੀ ਵੀ ਮੋਹਰ ਲਾਉਂਦੀ ਹੈ। ਜਿਵੇਂ ਮਹਾਰਾਜ ਕਹਿੰਦੇ, ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚੜੇ ਡੌਰੂ ਢਮਕਾਵੈ। ਫਿਰ ਬਾਣੀ ਕਹਿੰਦੀ ਹੈ ਕਿ ਜਿਹੜੇ ਵਿਸ਼ਨੂੰ ਦੀ ਸਵਾਰੀ ਉਹ ਗਰੜ ਹੈ। ਜਿਵੇਂ ਮਹਾਰਾਜ ਕਹਿੰਦੇ ਨਾਮਦੇਵ ਦੀ ਬਾਣੀ ਦੇ ਵਿੱਚ, ਨਾਮਦੇਵ ਭਗਤ ਜੀ ਦੇ ਕਹਿੰਦੇ, ਗਰੜ ਚੜ੍ਹ ਆਏ ਗੋਪਾਲ। ਜਦੋਂ ਨਾਮਦੇਵ ਨੂੰ ਫੜ ਲਿਆ ਸੀ ਨਾ, ਸਾਤ ਘੜੀ ਜਬ ਬੀਤੀ ਸੁਣੀ, ਅਜੂ ਨਾ ਆਇਓ ਤੇਰਾ ਭਵਨ ਧਣੀ। ਰਾਜਾ ਕਹਿੰਦਾ, ਉਹ ਨਾਮਦੇਵ, ਤੂੰ ਕਹਿੰਦਾ ਸੀ ਮੇਰਾ ਰੱਬ, ਮੇਰਾ ਪਰਮਾਤਮਾ, ਮੇਰਾ ਵਿਸ਼ਨੂੰ, ਮੇਰਾ ਭਗਵਾਨ ਆਵੇਗਾ, ਆਇਆ ਤਾਂ ਹੈ ਨਹੀਂ। ਕਹਿੰਦਾ 7 ਘੜੀਆਂ ਦੇ ਦਿਓ ਸਾਨੂੰ, 24 ਘੰਟਿਆਂ ਦੀ ਇੱਕ ਘੜੀ ਹੁੰਦੀ ਹੈ। ਜਦ 7 ਘੜੀ ਬੀਤ ਗਈ ਨਾ, ਫਿਰ ਆਇਆ। ਫਿਰ ਕਾਹਤੇ ਆਇਆ? ਗਰੜ ਤੇ ਚੜ੍ਹ ਕੇ। ਗਰੜ ਚੜ੍ਹ ਆਏ ਗੋਪਾਲ, ਕਹਿੰਦੇ ਆ ਗਿਆ ਗੋਪਾਲ, ਧਰਤੀ ਨੂੰ ਪਾਲਣ ਵਾਲਾ। ਇਹ ਗਰੜ ਦੀ ਸਵਾਰੀ ਕਰਦੇ ਨੇ ਵਿਸ਼ਨੂੰ ਮਹਾਰਾਜ। ਹੁਣ ਜਿਨ੍ਹਾਂ ਨੇ ਤਾਂ ਐ ਤਰਕਾਂ ਵਿਤਰਕਾਂ ਕਰਨੀ ਆ, ਉਹ ਤਾਂ ਫਿਰ ਗੁਰਬਾਣੀ ਨੂੰ ਵੀ ਨਹੀਂ ਮੰਨਦੇ ਨਾ। ਇਹਦਾ ਅਰਥ ਕਿਵੇਂ ਕੱਢੋਗੇ ਤੁਸੀਂ? ਸਿੱਧਾ ਅਰਥ ਹੈ, ਹੋਰ ਅਰਥ ਬਣਦਾ ਹੀ ਨਹੀਂ ਇਹਦਾ। ਸੋ ਜਿਵੇਂ ਗਰੜ ਵਿਸ਼ਨੂੰ ਦੀ ਸਵਾਰੀ ਹੈ ਨਾ, ਇਸ ਤਰ੍ਹਾਂ ਮੇਰੇ ਬਾਜਾਂ ਵਾਲੇ ਨੂੰ, ਦਸਵੇਂ ਪਾਤਸ਼ਾਹ ਮਹਾਰਾਜ ਨੂੰ, ਆਪਣੇ ਗੁਰੂ ਨੂੰ ਬਾਜ ਪਿਆਰਾ ਹੈ। ਜਦ ਤੁਸੀਂ ਗੋਬਿੰਦੇ ਮੁਕੰਦੇ ਦੇ ਦਸਵੇਂ ਪਾਤਸ਼ਾਹ ਦੀ ਬਾਣੀ ਪੜ੍ਹੋਗੇ ਨਾ, ਤੁਹਾਨੂੰ 100% ਯਕੀਨ ਕਰਨਾ ਪਊਗਾ। ਯਕੀਨ ਕਰਕੇ ਤੁਸੀਂ ਲੱਗ ਜਾਓ, ਤੁਹਾਡੇ ਕੋਲੇ ਆਵਾਜ਼ ਆਉਣਾ ਸ਼ੁਰੂ ਹੋ ਜਾਊ, ਤੁਹਾਨੂੰ ਬਾਜ ਦੇ ਦਰਸ਼ਨ ਤੁਹਾਨੂੰ ਹੋਣੇ ਸ਼ੁਰੂ ਹੋ ਜਾਣਗੇ, ਨਿਸ਼ਾਨੀ ਹੈ।
ਠੀਕ ਹੈ? ਤੇ ਇਸ ਤਰ੍ਹਾਂ ਕਰਕੇ ਜਦੋਂ ਤੁਹਾਡੇ ਕੋਲ ਆਵਾਜ਼ ਆਉਣ ਲੱਗ ਪਿਆ, ਤੁਸੀਂ ਸਮਝੋ ਗੁਰੂ ਦੀ ਕਿਰਪਾ ਹੈ। ਬਹੁਤ ਵੱਡੀ ਗੱਲ ਹੁੰਦੀ ਹੈ ਕਿਸੇ ਨੂੰ ਸਿਮਰਨ ਕਰਨ ਵੇਲੇ ਆਵਾਜ਼ ਦੇ ਦਰਸ਼ਨ ਹੋ ਜਾਣ, ਫਿਰ ਗੁਰੂ ਪ੍ਰਤੱਖ ਹੀ ਸਮਝੋ ਬਸ ਉਹਨੂੰ। ਇਸ ਤਰ੍ਹਾਂ ਲੱਗ ਜਾਓ ਤੁਸੀਂ, ਇਹ ਚਮਤਕਾਰ ਹੈ, ਬਸ ਅਜਮਾ ਕੇ ਦੇਖ ਲਓ। ਅੱਗੇ ਤੁਸੀਂ ਫਿਰ ਜਦੋਂ ਇਸ ਤਰ੍ਹਾਂ ਤੁਹਾਡੇ ਨਾਲ ਹੋਣ ਲੱਗ ਪਿਆ ਵੀ ਆਵਾਜ਼ ਆਉਣ ਲੱਗ ਪਈ, ਫਿਰ ਗੁਰੂ ਵੀ ਪ੍ਰਤੱਖ ਹੋਵੇਗਾ। ਯਕੀਨ ਕਰਕੇ ਲੱਗ ਜਾਓ, ਤੁਹਾਡੇ ਸਾਰੇ ਕਾਰਜ ਰਾਸ ਹੋਣਗੇ। ਗੋਬਿੰਦ ਗੰਦੇ ਸ਼ਬਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।